ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਪੰਜਾਬ ਦੇ ਵਿੱਚ ਇਸ ਵਕਤ ਜਿਹੜੀਆਂ ਉੱਤਰ ਪੱਛਮ ਦੀਆਂ ਵਗ ਰਹੀਆਂ, ਸਵੇਰੇ ਪੂਰਬ ਦੀ ਹਵਾ ਜਿਹੜੀ ਉਹ ਚੱਲ ਰਹੀ ਸੀ। ਤੇ ਪਿਛਲੇ 24 ਘੰਟੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੱਸਿਆ ਸੀ, ਹਨੇਰੀ ਝੱਖੜ ਦਾ ਦੌਰ ਆ ਜਿਹੜਾ ਉਹ ਕੱਲ੍ਹ ਸ਼ਾਮ ਨੂੰ ਆਇਆ ਸੀ। ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਆਇਆ ਤੇ ਕੁਝ ਇਲਾਕਿਆਂ ਦੇ ਵਿੱਚ ਬੱਦਲਾਂ ਦੀ ਗਰਜਨਾ ਦੇ ਨਾਲ ਲੁਧਿਆਣਾ ਤੇ ਲੁਧਿਆਣਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਕਾਰਵਾਈ ਆ ਜਿਹੜੀ ਉਹ ਹੋਈ ਆ। ਲੇਕਿਨ ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਮੌਸਮ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਸਿਸਟਮ ਦੇਖ ਲੈਂਦੇ ਹਾਂ। ਸਿਸਟਮ ਇੱਕ ਜੰਮੂ ਕਸ਼ਮੀਰ ਦੇ ਵਿੱਚ ਵੈਸਟਰਨ ਡਿਸਟਰਬੈਂਸ ਬਣਿਆ, ਪਾਕਿਸਤਾਨ ਦੇ ਭਾਗਾਂ 'ਤੇ ਚੱਕਰਵਾਤ, ਇਸ ਤੋਂ ਬਿਨਾਂ ਬੰਗਾਲ ਦੀ ਖਾੜੀ ਦੇ ਵਿੱਚ ਵੀ ਇੱਕ ਚੱਕਰਵਾਤ ਬਣ ਚੁੱਕਿਆ ਤੇ ਇੱਕ ਅਰਬ ਸਾਗਰ ਦੇ ਵਿੱਚ ਚੱਕਰਵਾਤ ਆ ਜਿਹੜਾ ਉਹ ਡਿਵੈਲਪ ਹੋ ਚੁੱਕਾ, ਜਿਹੜੇ ਕਿ ਹੌਲੀ ਹੌਲੀ ਹਵਾਵਾਂ ਜਿਹੜੀਆਂ ਪੂਰਬ ਦੀਆਂ ਹੋਰ ਤੇਜ਼ੀ ਫੜਨਗੀਆਂ ਤੇ ਪੰਜਾਬ ਵੱਲ ਨੂੰ ਪਹੁੰਚਣਗੀਆਂ ਤੇ ਨਮੀ ਆ ਪੰਜਾਬ 'ਤੇ ਭਰਪੂਰ ਮਾਤਰਾ ਦੇ ਵਿੱਚ ਹੋਊਗੀ। ਇਸ ਤੋਂ ਬਿਨਾਂ ਇੱਕ ਹੋਰ ਵੱਡੀ ਅਪਡੇਟ ਇਹ ਆ ਵੀ ਜਿਹੜੀ ਪੰਜਾਬ ਦੇ ਵਿੱਚ ਮੌਨਸੂਨ ਆ ਉਹ 20 ਤੋਂ ਲੈ ਕੇ 25 ਤਰੀਕ, ਜਾਣੀ 25 ਤਰੀਕ ਤੱਕ ਪੰਜਾਬ ਦੇ ਵਿੱਚ ਮੌਨਸੂਨ ਆਉਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ, ਕਿਉਂਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਕਿ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਉਹ ਜ਼ਬਰਦਸਤ ਤਰੀਕੇ ਦੇ ਨਾਲ ਮੌਨਸੂਨ ਨੂੰ ਧਕੇਲਦਾ ਹੋਇਆ ਉੱਤਰੀ ਭਾਰਤ ਤੱਕ ਲੈ ਕੇ ਆਵੇਗਾ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤੇ ਸੈਟਲਾਈਟ ਪਿਕਚਰ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਬਈ ਕਈ ਭਾਗਾਂ ਦੇ ਵਿੱਚ ਜਿਹੜਾ ਰਾਜਸਥਾਨ ਆ ਉੱਥੇ ਬੱਦਲ ਆ ਜਿਹੜਾ ਉਹ ਡਿਵੈਲਪ ਹੋਇਆ ਹੋਇਆ, ਜਿਹੜਾ ਕਿ ਹੌਲੀ ਹੌਲੀ ਪੰਜਾਬ ਦੇ ਭਾਗਾਂ ਵੱਲ ਵਧਣਾ ਸ਼ੁਰੂ ਹੋਵੇਗਾ ਤੇ ਜਿਸ ਦੇ ਨਾਲ ਪੰਜਾਬ ਦੇ ਕੁਝ ਦੱਖਣੀ ਭਾਗ ਆ ਜਿਹੜੇ, ਜਿਵੇਂ ਕਿ ਬਠਿੰਡਾ ਹੋ ਗਿਆ, ਮਾਨਸਾ, ਇਸ ਤੋਂ ਬਿਨਾਂ ਹਰਿਆਣੇ ਦੇ ਭਾਗ ਸਿਰਸਾ, ਫਤਿਹਾਬਾਦ, ਬਰਨਾਲਾ, ਸੰਗਰੂਰ, ਇਹ ਜਿਹੜੇ ਭਾਗ ਆ, ਪਟਿਆਲਾ, ਇਹਨਾਂ ਭਾਗਾਂ ਦੇ ਵਿੱਚ ਗਰਜ ਲਸ਼ਕ ਦੇ ਨਾਲ ਹਲਕੀ ਕਾਰਵਾਈ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਤੇ ਜੇਕਰ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਕੱਲ੍ਹ ਸੁਬਾਹ ਤੱਕ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਗਰਜ ਲਸ਼ਕ ਦੇ ਨਾਲ ਹਨੇਰੀ ਝੱਖੜ ਆ ਸਕਦਾ ਤੇ ਕੁਝ ਭਾਗਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਜਾਂ ਬੂੰਦਾਬਾਂਦੀ ਜਾਂ ਕਈ ਇਲਾਕਿਆਂ ਦੇ ਵਿੱਚ ਤੇਜ਼ ਥੋੜ੍ਹੇ ਸਮੇਂ ਲਈ ਛਰਾਟਾ ਜਿਹੜਾ ਉਹ ਪੈ ਸਕਦਾ ਵਾ। ਵੱਡੀ ਹਲਚਲ ਆ ਜਿਹੜੀ ਉਹ 16 ਜਾਂ 17 ਤਰੀਕ ਨੂੰ ਹੋਵੇਗੀ, ਜਿਹਦੇ ਨਾਲ ਪੰਜਾਬ ਦੇ ਵਿੱਚ ਕੁਝ ਰਾਹਤ ਮਿਲਣ ਦੀ ਸੰਭਾਵਨਾ ਗਰਮੀ ਤੋਂ ਬਣੂਗੀ। ਤੇ ਜੇਕਰ ਮੌਨਸੂਨ 20 ਤਰੀਕ ਤੋਂ ਬਾਅਦ 25 ਤਰੀਕ ਤੱਕ ਪੰਜਾਬ ਦੇ ਵਿੱਚ ਐਂਟਰ ਕਰਦਾ ਤਾਂ ਪੰਜਾਬ ਦੇ ਵਿੱਚ 20 ਤੋਂ 25 ਦਰਮਿਆਨ ਭਾਰੀ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਵੀ ਕਾਫੀ ਲਾਭ ਪਹੁੰਚ ਸਕਦਾ, ਕਿਉਂਕਿ ਝੋਨੇ ਦੀ ਬਿਜਾਈ ਆ ਜਿਹੜੀ ਉਹ ਚੱਲ ਰਹੀ ਆ ਤੇ ਜਿਹਦੇ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਲੇਕਿਨ ਇਸ ਵਕਤ ਪੰਜਾਬ ਦੇ ਵਿੱਚ ਜ਼ਬਰਦਸਤ ਤਰੀਕੇ ਨਾਲ ਗਰਮੀ ਪੈ ਰਹੀ ਆ। ਤੇ ਫਿਰ ਵੀ ਆਉਣ ਵਾਲੀ 24 ਘੰਟੇ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ, ਪੰਜਾਬ ਤੇ ਰਾਜਸਥਾਨ ਦੇ ਉੱਤਰ ਪੱਛਮੀ ਭਾਗਾਂ ਤੇ ਦੱਖਣ ਪੂਰਬੀ ਭਾਗਾਂ ਦੇ ਵਿੱਚ ਗਰਜ ਲਸ਼ਕ ਦੇ ਨਾਲ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ ਤੇ ਕੁਝ ਇਲਾਕਿਆਂ 'ਚ ਬੂੰਦਾਬਾਂਦੀ ਕਰਕੇ ਜਾਂ ਛਿੱਟੇ ਛਰਾਟੇ ਪਾ ਕੇ ਜਿਹੜੀ ਇਹ ਗਤੀਵਿਧੀ ਆ ਅੱਗੇ ਲੰਘ ਸਕਦੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ, ਤਾਂ 15 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਬੱਦਲਵਾਈ ਆ ਜਿਹੜੀ ਉਹ ਆ ਸਕਦੀ ਆ ਤੇ ਉਹਦੇ ਨਾਲ ਹਨੇਰੀ ਝੱਖੜ ਦੇ ਨਾਲ, ਗਰਜ ਲਸ਼ਕ ਨਾਲ ਛਿੱਟੇ ਛਰਾਟੇ ਪੈਣ ਦੀ ਸੰਭਾਵਨਾ। ਇਸ ਤੋਂ ਬਿਨਾਂ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਅਤੇ ਲੇਹ ਲਦਾਖ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਹੋਣ ਦੀ ਸੰਭਾਵਨਾ ਤੇ ਦੱਖਣੀ ਰਾਜਸਥਾਨ ਤੇ ਪੱਛਮੀ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਵੀ ਵਰਖਾ ਜਿਹੜੀ ਉਹ ਹੋ ਸਕਦੀ ਆ। ਗੱਲ ਕਰੀਏ ਆਪਾਂ 16 ਤਰੀਕ ਦੀ, ਤਾਂ 16 ਤਰੀਕ ਨੂੰ ਵੀ ਪੰਜਾਬ ਦੇ ਕੁਝ ਭਾਗਾਂ 'ਚ, ਹਿਮਾਚਲ, ਉੱਤਰਾਖੰਡ, ਇਸ ਤੋਂ ਬਿਨਾਂ ਜੰਮੂ ਕਸ਼ਮੀਰ ਤੇ ਰਾਜਸਥਾਨ ਦੇ ਦੱਖਣੀ ਤੇ ਪੱਛਮੀ ਭਾਗਾਂ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ, ਉਹਦੇ ਨਾਲ ਛਿੱਟੇ ਛਰਾਟੇ ਪੈ ਸਕਦੇ ਆ ਤੇਜ਼ ਤੇ ਹਨੇਰੀ ਝੱਖੜ ਵੀ ਆ ਸਕਦਾ। ਜਿਸ ਹਿਸਾਬ ਦੇ ਨਾਲ ਵੱਟ ਪਿਆ ਹੋਇਆ, ਇਸ ਹਿਸਾਬ ਦੇ ਨਾਲ ਤੇਜ਼ ਹਨੇਰੀ ਝੱਖੜ ਆਉਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਆ, ਕਿਉਂਕਿ ਲੋਕਲ ਕਾਰਵਾਈਆਂ ਵੀ ਕਈ ਵਾਰ ਹੁੰਦੀਆਂ ਵਾ। ਗਰਮੀ ਦੇ ਨਾਲ ਜੇਕਰ ਨਮੀ ਵਾਲੀਆਂ ਹਵਾਵਾਂ ਪੰਜਾਬ ਦੇ ਵਿੱਚ ਐਂਟਰ ਹੁੰਦੀਆਂ ਤਾਂ ਉੱਪਰ ਨੂੰ ਉੱਠਦੀਆਂ ਤੇ ਬੱਦਲ ਆ ਜਿਹੜੇ ਉਹ ਬਣਦੇ ਆ, ਜਿਹਦੇ ਨਾਲ ਹਨੇਰੀ ਝੱਖੜ ਦੇ ਨਾਲ ਥੋੜ੍ਹੇ ਇਲਾਕੇ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਉਸ ਤੋਂ ਬਾਅਦ ਗੱਲ ਕਰੀਏ 17 ਤਰੀਕ ਦੀ, ਤਾਂ 17 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਇਹਨਾਂ ਸਾਰੇ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ, ਜਿਹਦੇ ਨਾਲ ਗਰਜ ਲਸ਼ਕ ਦੇ ਨਾਲ ਛਿੱਟੇ ਛਰਾਟੇ ਤੇ ਹਨੇਰੀ ਝੱਖੜ ਆਉਣ ਦੀ ਸੰਭਾਵਨਾ ਬਰਕਰਾਰ ਆ। 18 ਤਰੀਕ ਨੂੰ ਪੰਜਾਬ ਦੇ ਵਿੱਚ ਮੌਸਮ ਇੰਨਾ ਖੁਸ਼ਕ ਹੀ ਰਹੂਗਾ, ਜ਼ਿਆਦਾ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ, ਲੇਕਿਨ ਉੱਤਰਾਖੰਡ, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਤੇ ਜੰਮੂ ਕਸ਼ਮੀਰ ਤੇ ਲੇਹ ਲਦਾਖ ਤੇ ਹਿਮਾਚਲ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਗੁਜਰਾਤ ਤੇ ਦੱਖਣੀ ਰਾਜਸਥਾਨ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਗੱਲ ਕਰੀਏ 19 ਤਰੀਕ ਦੀ, ਤਾਂ 19 ਤਰੀਕ ਨੂੰ ਵੀ ਪੰਜਾਬ ਦੇ ਜ਼ਿਆਦਾ ਭਾਗਾਂ ਵਿੱਚ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ, ਹਰਿਆਣਾ ਵੀ ਖੁਸ਼ਕ ਰਹੂਗਾ, ਰਾਜਸਥਾਨ ਦੇ ਵੀ ਸਾਰੇ ਭਾਗ ਖੁਸ਼ਕ ਰਹਿਣਗੇ। ਗੁਜਰਾਤ, ਇਸ ਤੋਂ ਬਿਨਾਂ ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼ ਸਾਰੇ ਭਾਗਾਂ 'ਚ ਵਰਖਾ ਹੋ ਸਕਦੀ ਆ, ਕਿਉਂਕਿ ਮੌਨਸੂਨ ਆ ਜਿਹੜੀ ਉਹ ਅੱਗੇ ਵਧਣੀ ਸ਼ੁਰੂ ਹੋ ਜੂਗੀ। ਜੇਕਰ ਗੱਲ ਕਰੀਏ ਆਪਾਂ 20 ਤਰੀਕ ਦੀ, ਤਾਂ 20 ਤਰੀਕ ਨੂੰ ਵੀ ਜਿਹੜੀਆਂ ਸਾਰੀਆਂ ਵਰਖਾ ਦੀਆਂ ਗਤੀਵਿਧੀਆਂ, ਲੋ ਪ੍ਰੈਸ਼ਰ ਏਰੀਆ ਜਿਹੜਾ ਵਾ ਉਹ ਮੱਧ ਪ੍ਰਦੇਸ਼ 'ਤੇ ਪਹੁੰਚ ਜਾਊਗਾ, ਜਿਹਦੇ ਨਾਲ ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗ, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੜੀਸਾ, ਨਾਰਥ ਈਸਟ ਇੰਡੀਆ, ਇਹਨਾਂ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਤੇ ਹੌਲੀ ਹੌਲੀ ਜਿਹੜਾ ਉਹ ਉੱਤਰਾਖੰਡ ਦੇ ਭਾਗਾਂ ਦੇ ਵਿੱਚ ਵੀ ਵਰਖਾ ਦੀ ਗਤੀਵਿਧੀਆਂ ਵਧਣਗੀਆਂ। ਤੇ ਗੱਲ ਕਰੀਏ ਆਪਾਂ 21 ਤਰੀਕ ਦੀ, ਤਾਂ 21 ਤਰੀਕ ਨੂੰ ਪੰਜਾਬ ਦੇ ਕੁਝ ਭਾਗ, ਹਿਮਾਚਲ, ਉੱਤਰਾਖੰਡ, ਹਰਿਆਣਾ, ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ। ਗੱਲ ਆਪਾਂ 22 ਤਰੀਕ ਦੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਵੀ 20 ਤਰੀਕ ਤੋਂ ਬਾਅਦ ਵਰਖਾ ਵਧੂਗੀ, ਕਿਉਂਕਿ ਮੌਨਸੂਨ ਆ ਜਿਹੜੀ ਉੱਤਰੀ ਭਾਰਤ 'ਚ ਦਾਖਲ ਹੋਣ ਦੀ ਸੰਭਾਵਨਾ। ਪੰਜਾਬ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼, ਉੱਤਰਾਖੰਡ ਇਹਨਾਂ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਤੇ ਇਹ ਸੀਗਾ ਜੀ ਆਉਣ ਵਾਲੇ 5 ਦਿਨ ਦਾ ਪੰਜਾਬ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਸਾਡੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।